ਤਰਾ ਫੋਨ ਕਿਵੇਂ ਲੱਗਿਆ ਸੀ ਮਲਕੀਤ ਫੋਨ ਕਿਵੇਂ ਲੱਗਿਆ ਸੀ ਇਹਦਾ ਐ ਕਰਕੇ ਜੀ ਮੁੰਡਾ ਸਿਆਣਾ ਲਾ ਕੇ ਦਿਖਾਈ ਲਾ ਕੇ ਦਿਖਾਈ ਜੀ ਇੱਕ ਮਿੰਟ ਮੈਂ ਦੱਸਦਾ ਪਰਮਜੀਤ ਹਾਂ ਜੀ ਆ ਦੇਖਿਓ ਮੜਾ ਜ ਆਪਾਂ ਇੱਕ ਕਰੀ ਨੋਟ ਕਰਵਾ ਦਈਏ ਇਹਨੂੰ ਹਣਾ ਲਾਈਨ ਬੇਟਾ ਲਾਈਨ ਫੋਨ ਠੀਕ ਹੈ ਉਹਦਾ ਹੀ ਬੱਸ ਹਾਂ ਨਹੀਂ ਇੱਕ ਮਿੰਟ ਮੈਂ ਦੱਸਦਾ ਬੇਟਾ ਲਾ ਫੋਨ ਲਾ ਤੋ ਲਾ ਮੋਟਰਸਾਈਕਲ ਦਾ ਹੈਂਡਲ ਚੱਤ ਦਾ ਕਰ ਹਾਂ ਜੀ ਠੀਕ ਹੈ ਹੁਣ ਫੋਨ ਕੱਟ ਰੱਖ ਲੈ ਇੱਥੇ ਇੱਥੇ ਰੱਖ ਲੈ ਕੋਈ ਗੱਲ ਹਾਂ ਜੀ ਹੁਣ ਹੈਂਡਲ ਫੜ ਹੁਣ ਸਾਹਮਣੇ ਦੇਖ ਆਹ ਚੀਜ਼ ਸਹੀ ਆ ਐਸਾ ਹੀ ਚੱਲਦਾ ਐਸਾ ਹੀ ਚੱਲਦਾ ਰੁਕ ਜਾ ਤੇਰਾ ਮੜਾ ਜਾ ਛੱਡਿਆ ਬੋਲਦਾ ਕਿਵੇਂ ਨਵਾਂ ਹੈਗਾ ਨਵਾਂ ਹੈਗਾ ਤੈਨੂੰ ਪਤਾ ਨਹੀਂ ਗੱਡੀ ਕਿਵੇਂ ਰੁਕਦਾ ਛੋਟੇ ਕੀ ਗੱਲ ਆ ਇਧਰ ਕੀ ਗੱਲ ਜਨਾਬ ਮੜਾ ਬੜਾ ਔਖਾ ਬੋਲਦਾ ਏ ਵਰਦੀ ਚਾਹੋ ਇਧਰ ਆ ਬਾਰੀ ਛੱਡ ਇਧਰ ਬਾਰੀ ਛੱਡ ਯਾਰ ਗੱਡੀ ਦਾ ਪਿੱਛੇ ਗੱਡੀ ਦਾ ਗੱਡੀ ਦਾ ਸਾਈਡ ਤੇ ਪਹਿਲਾਂ ਮਲਗੇਤੋਂ ਪਾਸ ਮਲਗੇਤੋਂ ਪਾਸੇ ਹੋ ਗੱਡੀ ਦਾ ਸਾਈਡ ਤੇ ਇਧਰ ਉਹ ਐਸਐਚਓ ਸਾਹਿਬ ਤੁਹਾਨੂੰ ਪਤਾ ਮੈਂ ਕੌਣ ਆ ਮੈਨੂੰ ਹੁਣ ਪਤਾ ਲੱਗੂ ਤੂੰ ਕੌਣ ਆ ਇਹਨਾਂ ਔਖਾ ਬੋਲਣ ਦੀ ਲੋੜ ਨਹੀਂ ਕੀ ਤੈਨੂੰ ਸਿਰਫ ਚੈਕਿੰਗ ਕਰਨਾ ਸਾਡਾ ਕੰਮ ਹੈ ਨਾ ਓਏ ਸਾਡੀ ਗੱਡੀ ਦੀ ਕਹਿੰਦੇ ਚੈਕਿੰਗ ਨਹੀਂ ਹੋਈ ਇਹੋ ਜਿਹਾ ਕੀ ਇਹੋ ਜਿਹਾ ਕੀ ਹੁੰਦਾ ਗੱਡੀ ਦੇ ਵਿੱਚ ਚੈੱਕਿੰਗ ਨਹੀਂ ਹੋਇਆ ਕਰੇ ਮੈਂ ਪੰਮਾ ਐਮਐਲਏ ਦਾ ਖਾਸ ਬੰਦਾ ਆ ਗਿਆ ਇਹ ਉਧਰ ਨਸ਼ੇ ਬਰੋਦ ਸਰਕਾਰ ਦਾ ਨਾ ਰਹਿ ਐਮਐਲਏ ਦੇ ਬੰਦੇ ਕਹਿੰਦੇ ਗੱਡੀਆਂ ਤਲਾਸ਼ੀਆਂ ਨਾ ਕਰੋ ਸਾਡੇ ਕੀ ਚੀਜ਼ ਇਧਰ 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 ਆਉਂਦੇ ਇਧਰ ਆਉਂਦੇ ਖੜ ਜਾ ਹਾ ਓਏ ਹੱਥ ਸਾਡੇ ਮੇਰਾ ਇੱਕ ਮਿੰਟ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮੈਨੂੰ ਦੇਖਾ ਕਿੱਥੇ ਦਿਖਾ ਮੈਨੂੰ ਆ ਫੜ ਮੁੰਡੇ ਆ ਫੜ ਆ ਇਧਰ ਆ ਜਾ ਭੱਜ ਨਾ ਜਾ ਇਹਨੂੰ ਫੜ ਇਧਰ ਇਧਰ ਇਹਨੂੰ ਫੜ ਇਹਨੂੰ ਫੜ ਆਹ ہاں ਆ ਕੀ ਹੈ ਪਰਮਜੀਤ ਹਾਂਜੀ ਇੱਕ ਚੀਜ਼ ਦਾ ਧਿਆਨ ਰੱਖਣਾ ਕੋਸ਼ਿਸ਼ ਕਰਨੀ ਬੰਦਾ ਹਰੇਕ ਰੋਕਣਾ ਠੀਕ ਹੈ ਠੀਕ ਹੈ ਬਲਕੀਤ ਠੀਕ ਹੈ ਇੱਕ ਧਿਆਨ ਰੱਖੇ ਹਾਂਜੀ ਜਨਾਬ ਇਹ ਬੰਦਾ ਬੇਸ਼ੱਕ ਕੋਈ ਆਪਣਾ ਹੈ ਬੇਸ਼ੱਕ ਕੋਈ ਜਾਣ ਪਛਾਣ ਵਾਲਾ ਕੁਛ ਹੈ ਠੀਕ ਹੈ ਕਾਗਜ਼ ਪੱਤਰ ਚੈੱਕ ਕਰੇ ਬਿਨਾ ਜਾਣ ਨਹੀਂ ਦੇਣਾ ਕਿਉਂਕਿ ਆਪਾਂ ਬੰਦਾ ਜੇ ਕੋਈ ਗਲਤ ਕਿਸੇ ਤਰੀਕੇ ਦਾ ਲੱਗਦਾ ਉਹਦੇ ਚ ਕੋਈ ਲਾਜ ਨਹੀਂ ਠੀਕ ਹੈ ਖਾਸ ਧਿਆਨ ਰੱਖਣਾ ਪਰਮਜੀਤ ਠੀਕ ਹੈ ਖਾਸ ਖਿਆਲ ਰੱਖਣਾ ਠੀਕ ਹੈ ਰੋਕੋ ਰੋਕੋ ਸਾਈਡ ਤੇ ਵਾਲਾ ਉਹ ਰੋਡ ਸੜਕ ਤੇ ਨਾਲ ਲੱਗੋ ਰੋਕੋ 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 ਸਾਡ ਸਾਈਡ ਤੇ ਲਾਹਰ ਤੇ ਲਾਹਰ ਹਾਂਜੀ ਕਾਗਜ਼ ਦਿਖਾਓ ਜੀ ਕਿੱਥੋਂ ਆ ਰਹੇ ਹੋ ਰੋੜੀਪੁਰ ਤੋਂ ਆਇਆ ਸਰ ਅੱਛਾ ਨਾਲ ਦਾ ਪਿੰਡ ਹੀ ਤੁਹਾਡਾ ਹਾਂ ਹਾਂ ਨਾਲ ਦਾ ਪਿੰਡ ਸਾਹਮਣੇ ਵਾਲਾ ਪਿੰਡ ਹੈ ਤੁਹਾਡਾ ਠੀਕ ਹੈ ਇਹ ਕਾਗਜ਼ ਪੱਤਰ ਇਹ ਕਾਗਜ਼ ਪੱਤਰ ਹੈਗੇ ਸਾਰੇ ਹੈਗੇ ਓਕੇ ਹਾਂਜੀ ਹਾਂਜੀ ਇਹ ਮੇਰਾ ਮਕਸਦ ਤੁਹਾਨੂੰ ਪਰੇਸ਼ਾਨ ਕਰਨਾ ਨਹੀਂ ਤੁਸੀਂ ਕਹਿਤਾ ਕਿ ਆ ਨਾਲ ਦੇ ਪਿੰਡ ਦੇ ਹਾਂਜੀ ਹਾਂਜੀ ਮੈਂ ਦੇਖ ਲਿਆ ਤੁਹਾਡਾ ਮੋਟਰਸਾਈਕਲ ਨੰਬਰ ਜਿਹੜਾ ਉਹ ਲੋਕਲ ਨੰਬਰ ਹੈ ਤੁਹਾਡਾ ਕੋਈ ਗੱਲ ਨਹੀਂ ਮੈਨੂੰ ਉਸ ਗੱਲ ਦੀ ਕੋਈ ਪਰੇਸ਼ਾਨੀ ਨਹੀਂ ਗਈ ਨਾ ਮੈਂ ਤੁਹਾਨੂੰ ਕਹਾਂ ਮੈਂ ਕਾਗਜ਼ ਦਿਖਾ ਦਵਾਂ ਕੋਈ ਗੱਲ ਨਹੀਂ ਜੱਟ ਬੰਦੇ ਉਹ ਨਾ ਹੋਣਗੇ ਵਿੱਚ ਕੋਈ ਟੈਨਸ਼ਨ ਨਹੀਂ ਗੀ ਪਰ ਮੈਨੂੰ ਇੱਕ ਚੀਜ਼ ਦੱਸੋ ਤੁਹਾਡੀ ਜਾਨ ਦੀ ਸੇਫਟੀ ਵਾਸਤੇ ਜੇ ਮੈਂ ਗੱਲ ਕਰਾਂ ਹੈਨਾ ਮੇਰੇ ਵੱਲ ਦੇਖ ਕੇ ਗੱਲ ਕਰੋਗੇ ਹਾਂਜੀ ਹਾਂਜੀ ਫਿਰ ਤੁਹਾਨੂੰ ਜ਼ਿਆਦਾ ਸਮਝ ਆਊਗਾ ਮੈਂ ਕਹਿੰਦਾ ਵੀ ਜੇ ਮੈਂ ਤੁਹਾਨੂੰ ਇਹ ਪੁੱਛਾਂ ਕਿ ਤੁਸੀਂ ਦੇਖੋ ਜੱਟ ਬੰਦੇ ਉਹਦਾ ਪਰਨਾ ਬੰਨਿਆ ਹੋਵੇ ਸਿਰ ਤੇ ਜਾਂ ਪੱਗ ਬੰਨੀ ਹੋਵੇ ਜਾਂ ਫਿਰ ਜੋ ਤੁਸੀਂ ਨਹੀਂ ਉਹ ਚੀਜ਼ਾਂ ਕਰ ਸਕਦੇ ਤੇ ਫਿਰ ਜੇ ਤੁਸੀਂ ਹੈਲਮਟ ਲਿਆ ਹੋਵੇ ਤਾਂ ਚੰਗੀ ਗੱਲ ਨਹੀਂ ਸਾਰਾਈ ਤੁਰੇ ਫਿਰਦੇ ਅੱਜ ਕੱਲ੍ਹ ਕੌਣ ਹੈਲਮਟ ਪਾਉਂਦਾ ਇਹ ਹੈਲਮਟ ਨਾਲ ਬਿਨਾ ਮਰਿਆ ਤਾਂ ਦੇਖਿਆ ਨਹੀਂ ਕੋਈ ਅੱਜ ਕੱਲ੍ਹ ਕੋਈ ਮਰੇ ਮਰਿਆ ਨਹੀਂ ਵੇਖਿਆ ਮੈਂ ਮਰੇ ਦੀ ਗੱਲ ਨਹੀਂ ਕੀਤੀ ਜਦੋਂ ਭਾਈ ਬਹੁਤ ਚੀਜ਼ਾਂ ਇਹ ਹੁੰਦੀਆਂ ਐ ਤੁਸੀਂ ਮੰਨਣ ਦੀ ਕੋਸ਼ਿਸ਼ ਕਰੋ ਦੇਖੋ ਮੈਨੂੰ ਐ ਨਾ ਸਮਝੋ ਕਿ ਮੈਂ ਤੁਹਾਨੂੰ ਜਾਣ ਬੁੱਝ ਕੇ ਕੁਝ ਹਰਾਸ ਕਰ ਰਿਹਾ ਪਰੇਸ਼ਾਨ ਕਰ ਰਿਹਾ ਮੈਂ ਤੁਹਾਡੀ ਸੇਫਟੀ ਵਾਸਤੇ ਕਹਿ ਰਿਹਾ ਤੁਹਾਡੇ ਪਰਿਵਾਰ ਵਾਸਤੇ ਤੁਹਾਡੀ ਜਾਨ ਦੀ ਕਿੰਨੀ ਕੀਮਤ ਹੈ ਨੀ ਹੈਲਮਟ ਰੈਡ ਵੱਡੀ ਗੱਲ ਉੱਤਾਂ ਕੋਈ ਹੈ ਨਹੀਂ ਜੀ ਪਾਸੇ ਮੋਟ ਕੰਮ ਆਈ ਚਲਾਨ ਚਲਾਨ ਲਾਜ਼ਮੀ ਬੰਦਾ ਜੀ ਚਲਾਨ ਲਾਜ਼ਮੀ ਕਰਦਾ ਮਲਕੀਤ ਜੇ ਆਪਾਂ ਚਲਾਨ ਕਟਵੇਂ ਹੋ ਤਾਂ ਇਹੋ ਜਿਹਾ 1000 ਕੱਟਦੀ ਆ ਤੁਹਾਨੂੰ ਹਨਾ ਆਪਾਂ ਇਸੇ ਕਰਕੇ ਸਮਝ ਜਿਹੜੀ ਪਤਾ ਲੱਗੂਗੀ ਇਹ ਕਹਿੰਦਾ ਹੈਲਮਟ ਕਹਿੰਦਾ ਹੁੰਦਾ ਕੀ ਹੈ ਜੀ ਬਸ ਆਪਾਂ ਤਾਂ ਹੀ ਤਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਅਸਲ ਦੇ ਵਿੱਚ ਆ ਹੀ ਹੁੰਦਾ ਵੀ ਬੰਦੇ ਨੂੰ ਡਾਰੇ ਆਪਣੇ ਤੋਂ ਇਹ ਲੱਗਦਾ ਵੀ ਪੁਲਿਸ ਜੇ ਖੜ ਗਈ ਸਾਹਮਣੇ ਪਤਾ ਨਹੀਂ ਕਾਦੇ ਵਾਸਤੇ ਖੜ ਗਈ ਆਪਾਂ ਤਾਂ ਹੀ ਆਪਣੀ ਕੋਸ਼ਿਸ਼ ਆਪਾਂ ਤਾਂ ਇਹੀ ਕਰਦੇ ਆ ਨਾ ਵੀ ਆਪਾਂ ਸਮਝ ਕੋਸ਼ਿਸ਼ ਕਰਦੇ ਆ ਕਿ ਬੰਦਾ ਹਨਾ ਇਹਦੇ ਪੱਲੇ ਪਵੇ ਗ 5 ਮਿੰਟਾਂ ਦਾ ਫਰਕ ਪਊਗਾ ਤੁਹਾਨੂੰ ਠੀਕ ਹੈ ਇਹ ਤੁਹਾਡੇ ਦੇ ਵਿਸ਼ਵਾਸ ਹੈ ਜੇ ਮੈਂ ਚਾਹਾਂ ਤਾਂ ਤੁਹਾਡੇ ਕੋਲ ਕਾਗਜ਼ ਕਢਵਾ ਸਕਦਾ ਕੁਝ ਨਹੀਂ ਕਾਗਜ਼ ਹੈਗੇ ਸਾਰੇ ਨਹੀਂ ਕੁਝ ਨਹੀਂ ਕਢਵਾਉਣਾ ਮੈਂ ਤੁਹਾਡੇ ਕੋਲ ਕੁਝ ਸੇਫਟੀ ਤੌਰ ਤੌਰ ਤੇ ਫੜ ਵੀ ਸਕਦਾ ਨਾ ਗਾਰੰਟੀ ਤੌਰ ਤੇ ਵੀ ਵਾਪਸ ਆਉਂਗੇ ਕਿ ਨਹੀਂ ਆਉਂਗੇ ਤੁਹਾਡੀ ਬੋਲੀ ਤੋਂ ਪਤਾ ਲੱਗਦਾ ਹੈ ਕਿ ਬੰਦੇ ਤੁਸੀਂ ਸਿਆਣੇ ਹੋ ਪੜੇ ਲਿਖੇ ਸਮਝਦਾਰ ਹੋ ਮੇਰੀ ਗੱਲ ਨੂੰ ਸਮਝਦੇ ਹੋਵੋਗੇ ਮੋਟਰਸਾਈਕਲ ਮੇਰਾ ਭਰਾ ਬਣ ਕੇ ਮੋੜੋ ਹੰਬਰ ਰਿਕਵੈਸਟ ਹੈ ਠੀਕ ਹੈ ਪਬਲਿਕ ਦੀ ਜਾਨ ਦੀ ਰਾਖੀ ਕਰਨਾ ਸਾਡਾ اخਲਾਕੀ ਫਰਜ਼ ਹੈ ਠੀਕ ਹੈ ਸਾਨੂੰ ਸੌਂਖ ਵਾਈ ਜਾਂਦੀ ਹੈ ਕਿ ਪਬਲਿਕ ਦੀ ਰਾਖੀ ਕਰਾਂਗੇ ਉਹ ਤੁਹਾਡੀ ਜ ਉਹਦੇ ਵਿੱਚ ਇੱਕ ਇਹ ਚੀਜ਼ ਵੀ ਆਉਂਦੀ ਹੈ ਕਿ ਤੁਹਾਡਾ ਸਿਰ ਸੇਫ ਚਾਹੀਦਾ ਜੇ ਤੁਸੀਂ ਮੋਟਰਸਾਈਕਲ ਵਰਗਾ ਵਹੀਕਲ ਚਲਾ ਰਹੇ ਹੋ ਆ ਪਿੱਛੇ 1 ਕਿਲੋਮੀਟਰ ਤੇ ਦੁਕਾਨ ਹੈ ਤੁਹਾਨੂੰ ਪਤਾ ਹੈ ਹੈਲਮਟ ਵਾਲੀ ਬਜ਼ਾਰ ਦੇ ਵਿੱਚ ਹਾਂਜੀ ਸਰ ਹਾਂਜੀ ਠੀਕ ਹੈ ਹੁਣੇ ਜਾਓ ਤੇ ਤੁਸੀਂ ਮੈਨੂੰ 10 ਮਿੰਟਾਂ ਦੇ ਵਿੱਚ ਹੈਲਮਟ ਚੰਗਾ ਲਿਓ ਤੇ ਤੁਸੀਂ 10 ਮਿੰਟਾਂ ਦੇ ਵਿੱਚ ਮੈਨੂੰ ਚੈੱਕ ਕਰਵਾ ਕੇ ਜਾਓਗੇ ਹੈਲਮਟ ਲੈ ਲਿਆ ਠੀਕ ਹੈ ਸਰ ਠੀਕ ਹੈ ਮੈਨੂੰ ਮੈਨੂੰ ਚੰਗਾ ਲੱਗੂਗਾ ਕਿ ਮੈਂ ਹੋ ਸਕਦਾ ਆਪਣੀ ਡਿਊਟੀ ਸਹੀ ਕਰਨੇ ਜੇ ਤੁਸੀਂ ਇਸ ਗੱਲ ਨੂੰ ਮੰਨੋਗੇ ਤਾਂ ਦੇਖੋ ਕਈ ਵਾਰੇ ਲੱਖਾਂ ਰੁਪਏ ਦੀ ਫਸਲ ਬਰਬਾਦ ਹੋ ਜਾਂਦੀ ਹੈ ਉਹ ਬਰਦਾਸ਼ਤ ਕਰਦੇ ਹਨ ਹਾਂਜੀ ਠੀਕ ਹੈ ਉਹਦੇ ਵਿੱਚ ਹੀ ਸਮਝ ਲਓ ਤੁਹਾਡਾ 500 700000 ਰੁਪਇਆ ਜੇ ਕੋਈ ਲੱਗੂਗਾ ਹੈਲਮਟ ਤੇ ਜਿਹੋ ਜਿਹਾ ਤੁਸੀਂ ਕੁਆਲਟੀ ਵਾਈਜ਼ ਲਾਉਂਗੇ ਤਾਂ ਤੁਹਾਡੇ ਤੁਹਾਡੇ ਪਰਿਵਾਰ ਨੂੰ ਤੁਹਾਡੀ ਬਹੁਤ ਲੋੜ ਹੈ ਤੇ ਉਹ ਤੁਹਾਡੀ ਜਾਨ ਦੀ ਸੁਰੱਖਿਆ ਵਾਸਤੇ ਹੈ ਇਹ ਗੱਲ ਪਿਛ ਦੇ ਵੀ ਤੁਹਾਡੇ ਕੰਮ ਆਊਗੀ ਅੱਜ ਹੋ ਸਕਦਾ ਬੁਰੀ ਲੱਗਦੀ ਹੋਵੇ ਤੁਹਾਨੂੰ ਚਲੋ ਮੇਰੀ ਗੱਲ ਮੰਨੋ ਹੈਲਮਟ ਲੈ ਕੇ ਤੁਹਾਡੀ ਮਿੱਤਰਾਂ ਤੁਹਾਡੀ ਦੁਸ਼ਮਣ ਨਹੀਂ ਜੀ ਸਰ ਲੈ ਲੈਣੇ ਠੀਕ ਹੈ ਨਾ ਜੀ ਹੁਣੇ ਮੈਨੂੰ ਚੈੱਕ ਕਰਵਾ ਕੇ ਜਾਣਾ ਜੀ ਸਰ ਠੀਕ ਹੈ ਮੈਨੂੰ ਅੱਗੇ ਪੜਦੇ ਨਾ ਰੈਸਪੀਟ ਲੈ ਲੈਣੇ ਹੁਣ ਹੈਲਮਟ ਨਾਲ ਕਮਿਸ਼ਨ ਕਰੀ ਬੈਠਾ ਲੱਗਦਾ ਮੈਨੂੰ ਇਹ ਉਰੇ ਕਰੋ ਰੋਕਿਆ ਕਰੋ ਯਾਰ ਐਨੇ ਚਰਚਾ ਨਿਕਲ ਜਾਂਦੇ ਜਵਾਕ ਜੇ ਬੰਦ ਨਾ ਪੁਆਇੰਟ ਆਇਆ ਬੰਦ ਕਰਕੇ ਕੀ ਗੱਲ ਹੋ ਗਈ ਸਰ ਨਹੀਂ ਗੱਲ ਕੁਛ ਨਹੀਂ ਹੋਈ ਗੱਲ ਤੈਨੂੰ ਮੈਂ ਦੱਸ ਦੇਣਾ ਬੇਟਾ ਕੀ ਹੋਈ ਹੈ ਕਿੱਥੋਂ ਆ ਰਹੇ ਐਤੋਂ ਸ਼ਹਿਰੋਂ ਹੀ ਆ ਰਹੇ ਸੀਗੇ ਸ਼ਹਿਰੋਂ ਜਾਣਾ ਕਿੱਥੇ ਆ ਬਾਹਰ ਸਾਹਮਣੇ ਹੀ ਕਰ ਰਹੀ ਹੈ ਆਪਣੇ ਉਹ ਦੱਸ ਦੇ ਜਿਹੜੇ ਹਾਂਜੀ ਕਾਗਜ਼ ਹੈਗੇ ਸਾਰੇ ਕਾਗਜ਼ ਤਾਂ ਹੈਗੇ ਹੀ ਪਰ ਘਰੇ ਪਈ ਜਾਈ ਮੋਟਰਸਾਈਕਲ ਤੇਰੇ ਕੋਲੇ ਕਾਗਜ਼ ਘਰੇ ਪਏ ਆ। ਬਸ ਇਹ ਐ ਹੀ ਹੋ ਜਾਂਦਾ ਕਿ ਇਹ ਐਨ ਨਹੀਂ ਕਰਦਾ ਹੁੰਦਾ। ਹਨਾ ਫੇਰ ਮੁੜ ਕੇ ਫੇਰ ਕੀ ਕਰਦੇ ਤੁਸੀਂ ਫਿਰ ਹੁਣ ਵੀ ਤੇਰਾ ਮੈਂ ਅਸਲ ਤਨੂੰ ਕਾਗਜ਼ਾਂ ਤੇ ਰੋਕਿਆ ਹੀ ਨਹੀਂਗਾ। ਪੜਿਆ ਲਿਖਿਆ ਮੁੰਡਾ ਹੈ ਕੋਈ ਗੱਲ ਨਹੀਂ ਮੈਨੂੰ ਤੇਰੇ ਤੇ ਕੋਈ ਡਾਊਟ ਨਹੀਂ। ਜੇ ਬੋਲਟ ਲਈ ਫਿਰਦਾ ਕਾਗਜ਼ ਵੀ ਹੋਣਗੇ। ਪਰ ਮੈਂ ਤੈਨੂੰ ਰੋਕਿਆ ਕਿਉਂ ਪਤਾ? ਨਹੀਂ। ਨਹੀਂ ਪਤਾ? ਨਹੀਂ। ਤੇਰਾ ਫੋਨ ਕਿਵੇਂ ਲੱਗਿਆ ਸੀ? ਮਲਕੀਤ ਫੋਨ ਕਿਵੇਂ ਲੱਗਿਆ ਸੀ ਇਹਦਾ? ਐ ਕਰਕੇ ਜੀ ਮੁੰਡਾ ਸਿਆਣ ਲਾ ਕੇ ਦਿਖਾਈ। ਲਾ ਕੇ ਦਿਖਾਈ। ਹਾਂ ਜੀ। ਇੱਕ ਮਿੰਟ ਮੈਂ ਦੱਸਦਾ ਪਰਮਜੀਤ। ਹਾਂ ਜੀ। ਆ ਦੇਖਿਓ ਮੜਾ ਜ ਆਪਾਂ ਇੱਕਰੀ ਨੋਟ ਕਰਵਾ ਦਈਏ ਨੂੰ ਹਣਾ ਲਾਈਵ ਬੇਟਾ ਲਾਈਵ ਫੋਨ ਠੀਕ ਹੈ ਉਹਦਾ ਹੀ ਬੱਸ ਹਾਂ ਨੇ ਇੱਕ ਮਿੰਟ ਮੈਂ ਦੱਸਦਾ ਬੇਟਾ ਲਾ ਫੋਨ ਲਾ ਤੋ ਲਾ ਮੋਟਰਸਾਈਕਲ ਦਾ ਹੈਂਡਲ ਚੱਦਾ ਕਰ ਹਾਂਜੀ ਠੀਕ ਹੈ ਹੁਣ ਫੋਨ ਕੱਢ ਰੱਖ ਲੈ ਇੱਥੇ ਇੱਥੇ ਰੱਖ ਲੈ ਕੋਈ ਗੱਲ ਹਾਂਜੀ ਹੁਣ ਹੈਂਡਲ ਫੜ ਹੁਣ ਸਾਹਮਣੇ ਦੇਖ ਆਹ ਚੀਜ਼ ਸਹੀ ਆ ਐਸੇ ਹੀ ਚੱਲਦਾ ਐਸੇ ਹੀ ਚੱਲਦਾ ਐਵੇਂ ਸਹੀ ਜਾਂਦਾ ਹੀ ਐਸੇ ਹੀ ਚੱਲਦਾ ਨਾ ਤੇ ਫਿਰ ਤੂੰ ਆ ਤੁਹਾਡਾ ਕੀ ਬੇਟਾ ਤੁਸੀਂ ਨਵੇਂ ਮੁੰਡਿਆਂ ਨੇ ਟ੍ਰੈਂਡ ਬਣਾ ਲਿਆ ਜੇ ਕੋਲਡ ਡਰਿੰਕ ਪੀਣਾ ਤਾਂ ਉਹ ਵੀ ਇੱਕ ਹੱਥ ਛੱਡ ਕੇ ਤੇ ਫਿਰ ਐ ਪੀਂਦੇ ਜਾਣਾ ਮੋਟਰਸਾਈਕਲ ਚਲਦੇ ਤੇ ਜੇ ਤੁਸੀਂ ਫੋਨ ਸੁਣਨਾ ਤਾਂ ਫੋਨ ਵੀ ਤੁਸੀਂ ਕਦੇ ਇਧਰਲੇ ਕੰਨ ਤੇ ਕਦੇ ਇਧਰਲੇ ਕੰਨ ਤੇ ਜਦੋਂ ਤੁਹਾਡਾ ਬੇਟਾ ਡਰਾਈਵਿੰਗ ਦੇ ਵਿੱਚ ਉਹ ਧਿਆਨ ਹੀ ਭੰਗ ਹੋ ਗਿਆ ਹਾਂਜੀ ਠੀਕ ਹੈ ਤੁਹਾਡਾ 70% ਧਿਆਨ ਜਿਹੜਾ ਉਹ ਸੜਕ ਤੋਂ ਡਰਾਈਵਿੰਗ ਤੋਂ ਖਤਮ ਹੋ ਗਿਆ 70% ਤੋਂ ਵੀ ਵੱਧ ਕਿਉਂਕਿ ਜਦੋਂ ਥੋੜੀ ਥੋੜੀ ਆ ਕੰਡੀਸ਼ਨ ਹੀ ਬਦਲ ਗਈ ਤੁਹਾਡੀ ਦੇਖਣ ਦੀ ਹਾਂਜੀ ਹਾਂਜੀ ਤੁਹਾਨੂੰ ਨਹੀਂ ਲੱਗਦਾ ਕਿ ਐਕਸੀ ਅੱਗੇ ਆਈ ਪਰ ਇੰਪੋਰਟੈਂਟ ਕਾਲ ਸੀ ਕਰੂੰ ਫਿਰ ਤੁਹਾਡੀ ਜਾਨ ਨਾਲੋਂ ਕਾਲ ਜ਼ਿਆਦਾ ਇੰਪੋਰਟੈਂਟ ਸੀ ਨਹੀਂ ਫੜ ਕੇ ਵੀ ਤੁਹਾਨੂੰ ਸਾਫ਼ ਸੀ ਹੈ ਉਹੀ ਕਹਿ ਰਿਹਾ ਮਲਕੀਤ ਬਸ ਉਹ ਕਾਲ ਸੀਗੀ ਗਰੀ ਬੇਟਾ ਕਾਲ ਮੈਨੂੰ ਇੱਕ ਗੱਲ ਦੱਸ ਇੱਕ ਮਿੰਟ ਦੀ ਕਾਲ ਜਿਹੜੀ ਹੈ ਨਾ ਉਹ ਬੰਦੇ ਦੀ ਜਾਨ ਲੈ ਲੈਂਦੀ ਹੈ ਪੁੱਤ ਅਸੀਂ ਵੀ ਅਸੀਂ ਵੀ ਬੱਚਿਆਂ ਵਾਲੇ ਆ ਹਾਂਜੀ ਹਾਂਜੀ ਠੀਕ ਹੈ ਅਸੀਂ ਕਦੇ ਮੇਰੀ ਟੀਮ ਦੀ ਇਹ ਕੋਸ਼ਿਸ਼ ਨਹੀਂ ਹੁੰਦੀ ਜਿੱਥੇ ਮੈਂ ਹੋਵਾਂ ਵੀ ਅਸੀਂ ਕਿ ਕਿਸੇ ਨੂੰ ਬਿਨਾਂ ਵਜ੍ਹਾ ਹਰਾਸ ਕਰੀਏ ਪਰੇਸ਼ਾਨ ਕਰੀਏ ਆਪਦੀ ਬੰਦੀ ਡਿਊਟੀ ਨਿਭਾਉਣੇ ਆ ਕਿਉਂਕਿ ਜਾਨ ਦੀ ਸੁਰੱਖਿਆ ਜਿਹੜੀ ਹੈ ਨਾ ਪਬਲਿਕ ਦੀ ਜਾਨ ਦੀ ਸੁਰੱਖਿਆ ਉਹ ਸਾਡਾ ਫਰਜ਼ ਆ ਕਰਨਾ ਹਾਂਜੀ ਤੇ ਆ ਖਾਸ ਚੀਜ਼ਾਂ ਬੇਟਾ ਮੈਨੂੰ ਨਹੀਂ ਲੱਗਦਾ ਕਿ ਜ਼ਿਆਦਾਤਰ ਜਿਹੜਾ ਉਹ ਸਾਡਾ ਮਹਿਕਮਾ ਵੀ ਇਸ ਗੱਲ ਤੇ ਧਿਆਨ ਦਿੰਦਾ ਹੋਊਗਾ ਕਿ ਜਿੱਥੋਂ ਮਰਜ਼ੀ ਤੁਹਾਡੇ ਵਰਗੇ ਮੁੰਡੇ ਜਿਹੜੇ ਆ ਨਾ ਵੀ ਐ ਐ ਲਾ ਕੇ ਨਿਕਲੀ ਜਾਣ ਠੀਕ ਹੈ ਕੋਲਡ ਡਰਿੰਕ ਪੀਂਦੇ ਲੰਗੀ ਜਾਣ ਖਾਂਦੇ ਪੀਂਦੇ ਬੇਟਾ ਦੇਖੋ ਇੱਕ ਸਿਸਟਮ ਹੁੰਦਾ ਡਰਾਈਵਿੰਗ ਦਾ ਇੱਕ ਰੂਰ ਇੱਕ ਰੂਰ ਗਲਤੀ ਹੈ ਨਾ ਅੱਗੇ ਤੋਂ ਅੱਗੇ ਤੋਂ ਨਹੀਂ ਕਰਦੇ ਪੱਕੀ ਗੱ ਮੇਰੀ ਕੋਸ਼ਿਸ਼ ਹੁੰਦੀ ਹੈ ਦੇਖ ਤੇ ਜੇ ਮੈਂ ਤੈਨੂੰ ਪਿਆਰ ਨਾਲ ਸਮਝਾਵਾਂਗਾ ਨਾ ਤੇ ਤੂੰ ਆਪਣੇ ਨਾਲ ਦੇ ਚਾਰ ਮੁੰਡਿਆਂ ਨੂੰ ਹੋਰ ਵੀ ਦੱਸੇਂਗਾ ਇਹ ਗੱਲ। ਠੀਕ ਆਇਆ ਕਿ ਨਹੀਂ ਬਣਾਇਆ ਨੂੰ ਪੁੱਛੇਗੀ। ਨਹੀਂ ਨਹੀਂ ਹੋਊਗਾ ਸਾਰਾ ਕੁਝ। ਉਮਰ ਕਿੰਨੀ ਹੈ? ਉਮਰ 19 ਸਾਲੀ। 19 ਸਾਲ ਹੈ? ਬਣ ਗਿਆ ਲਾਇਸੈਂਸ? ਲਾਇਸੈਂਸ ਲਰਨਿੰਗ ਦਿੱਤਾ ਹੋਇਆ ਜੀ। ਲਰਨਿੰਗ ਦਿੱਤਾ ਹੈ। ਹਾਂ ਕੋਈ ਗੱਲ ਨਹੀਂ। ਕੋਈ ਨਹੀਂ ਬਣ ਜਾਊਗਾ। ਉਹ ਨਹੀਂ ਗੱਲ ਕੋਈ ਠੀਕ ਹੈ। ਮੈਂ ਤੈਨੂੰ ਕਹਣਾ ਕਿ ਯਾਰ ਇਸ ਗੱਲ ਨਾਲ ਕੋਈ ਵਾਸਤਾ ਨਹੀਂਗਾ। ਹੁਣ ਜੇ ਬਿਨਾਂ ਵਜ੍ਹਾ ਤੇਰਾ 5-700 ਹਜ਼ਾਰ ਦਾ ਨੁਕਸਾਨ ਕਰਨਾ ਹੋਵੇ ਤੇ ਮੈਂ ਤੈਨੂੰ ਕੱਟ ਕੇ ਫੜਾ ਦੇ ਤੇਰੇ ਕੋਲ ਕਾਗਜ਼ ਦੋ ਕਰਦਾ ਘਰੇ ਪਏ ਮੈਂ ਵੀ ਕੱਟ ਸਕਦਾ ਪਰ ਜੇ ਮੈਂ ਇਹ ਚੀਜ਼ਾਂ ਕਰੂੰਗਾ ਨਾ ਤਾਂ ਪੁਲਿਸ ਪਰਤੀ ਤੇਰੇ ਦਿਮਾਗ ਦੇ ਵਿੱਚ ਹੋ ਸਕਦਾ ਮਾੜਾ ਮੈਸੇਜ ਆਵੇ ਹਾਲਾਂਕਿ ਗਲਤ ਤੂੰ ਹੈ ਹਾਂਜੀ ਗਲਤ ਤੇਰੇ ਵੀ ਇਕਲ ਦੇ ਵਿੱਚ ਵੀ ਇਕਲ ਤੇਰੇ ਕੋਲ ਦੇਖ ਤੇਰੇ ਕੋਲ 1.5 ਲੱਖ ਦਾ 2 ਲੱਖ ਦਾ ਮੋਟਰਸਾਈਕਲ ਹੈਗਾ ਪਰ ਜਿਹੜੇ ਦੇ ਕਾਗਜ਼ ਆ ਉਹਦੇ ਵਿੱਚ ਨਹੀਂ ਫਿਰ ਤੁਸੀਂ ਕੀ ਕਰਦੇ ਹੋ ਤੁਸੀਂ ਕੀ ਲੋਕ ਕੀ ਕਰਦੇ ਫਿਰ ਕਿਸੇ ਪ੍ਰਧਾਨ ਨੂੰ ਫੋਨ ਲਾਉਂਦੇ ਆ ਕਿਸੇ ਚੇਅਰਮੈਨ ਨੂੰ ਫੋਨ ਲਾਉਂਦੇ ਆ ਜਿਹਨੂੰ ਜਾਣਦੇ ਉਹਨੂੰ ਫੋਨ ਲਾਉਂਦੇ ਆ ਸਰਪੰਚ ਨੂੰ ਲਾਉਂਦੇ ਆ ਨੰਬਰਦਾਰ ਨੂੰ ਲਾਉਂਦੇ ਆ ਹਨਾ ਵੀ ਮੈਨੂੰ ਰੋਕ ਲਿਆ ਜੀ ਕਾਗਜ਼ ਘਰੇ ਪਏ ਸੀ ਮ ਮੇਰਾ ਪੋਤਾ ਧਿਆਨ ਰੱਖੇ ਤੋ ਨਹੀਂ ਕਰਦਾ। ਪੱਕੀ ਗੱਲ ਹੈ? ਹਾਂਜੀ। ਧਿਆਨ ਰੱਖੇ। ਮੇਰਾ ਇਹ ਮੈਸੇਜ ਆਪਦੇ ਨਾਲਦਿਆਂ ਨੂੰ ਵੀ ਦੇਣਾ ਜਿੰਨੇ ਤੇਰੇ ਨਾਲ ਹੋਣ। ਵੀ ਕਦੇ ਅੱਜ ਤੋਂ ਬਾਅਦ ਮੈਨੂੰ ਮੈਂ ਬਹੁਤ 트ੈਂਡ ਵੇਖਿਆ ਮੁੰਡਿਆਂ ਦੇ ਵਿੱਚ ਵੀ ਕੋਲ ਡਰਿੰਕ ਦੀ ਬੋਤਲ ਖੋਲ ਕੇ ਨਾ ਮੋਟਰਸਾਈਕਲ ਤੇ ਪੀਂਦੇ ਜਾਂਦੇ ਆ ਉਹ ਚੀਜ਼ਾਂ। ਨਹੀਂ ਅੱਗੇ ਤਾਂ ਕਦੀ ਕਰੇ ਹੀ ਨਹੀਂ। ਅੱਜ ਹੀ ਤੁਹਾਡੇ ਇੰਪੋਰਟੈਂਟ ਬੋਲਸ ਕਿਹਾ। ਨਹੀਂ ਜੀ ਅੱਜ ਕੀ ਤਾਂ ਬੇਟਾ ਪਹਿਲਾਂ ਵੀ ਕਰਦਾ ਹੋਇਆ ਕਦੇ। ਇਹ ਝੂਠ ਨਾ ਬੋਲਿਆ ਕਰੋ। ਮੈਂ ਮੈਂ ਕੋਈ ਪੈਨਿਸ਼ਮੈਂਟ ਥੋੜਾ ਦੇਣ ਲੱਗਿਆ ਕੋਈ ਸਜ਼ਾ ਥੋੜਾ ਦੇਣ ਲੱਗਿਆ ਮੈਂ। ਨਹੀਂ। ਏਹ ਉਹ ਨਾ ਸੋਚੋ ਤੁਸੀਂ ਹਾਂਜੀ ਧਿਆਨ ਰੱਖ ਮੇਰਾ ਪੁੱਤ ਅਗੇ ਤੋਂ ਠੀਕ ਠੀਕ ਹੈ ਤੁਹਾਡੀ ਜਾਨ ਤੁਹਾਡੇ ਮਾਂ ਪਿਓ ਵਾਸਤੇ ਪਰਿਵਾਰ ਵਾਸਤੇ ਬਹੁਤ ਕੀਮਤ ਰੱਖਾਂਜੀ ਠੀਕ ਹੈ ਬੇਟਾ ਹਾਂਜੀ ਗੁੱਡ ਜਾ ਸਕਦੇ ਆ ਵੀ ਆ ਗਏ ਜੀ ਓਕੇ ਜੀ ਆ ਗਏ ਜੀ ਬਾਕੀ ਉਹ ਵੈਰੀ ਗੁੱਡ ਮੈਨੂੰ ਤੁਹਾਡਾ ਚਿਹਰਾ ਵੇਖ ਕੇ ਪਤਾ ਸੀ ਕਿ ਤੁਸੀਂ ਇਮਾਨਦਾਰ ਹੋ ਹਾਂਜੀ ਆਪਰੇ ਮੁਲਕੀ ਲਓ ਜੀ ਲਓ ਚੰਗੀ ਕੁਆਲਿਟੀ ਚ ਲਿਆਇਓ ਹੈ ਸਰ ਕੁਆਲਿਟੀ ਦਾ ਪਤਾ ਨਹੀਂ ਗਿਆ 1300 ਰੁਪਏ ਲੱਗ ਗਏ ਜੀ ਕੋਈ ਨਹੀਂ 1300 ਤੁਹਾਡੀ ਜਾਨ ਨਾਲੋਂ 1300 ਜਿਆਦਾ ਚੰਗਾ ਨਹੀਂਗਾ ਚਲੋ ਜਿਵੇਂ ਹੈਨਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਕਈ ਵਾਰੀ ਫਸਲਾਂ ਦਾ ਨੁਕਸਾਨ ਲੱਖਾਂ ਰੁਪਈਆ ਦਾ ਹੋ ਜਾਂਦਾ ਹੈ ਇਹ ਤੁਹਾਡੀ ਸੇਫਟੀ ਵਾਸਤੇ ਹੈ ਠੀਕ ਹੈ ਇੱਕ ਵਾਰੀ ਵੀ ਤੁਹਾਡੇ ਉਸ ਤਰੀਕੇ ਨਾਲ ਕੰਮ ਆ ਗਿਆ ਨਾ ਤਾਂ ਤੁਹਾਨੂੰ ਪਤਾ ਲੱਗੂ ਇਹਦੀ ਅਹਿਮੀਅਤ ਕੀ ਹੈ 1300 ਰੁਪਈਆ ਦੇ ਵਿੱਚ ਪਤਾ ਨਹੀਂ ਕਿੰਨੇ ਅਣਮੁੱਲੇ ਜਾਨ ਬਚਾ ਦਿੰਦਾ ਬਹੁਤ ਧੰਨਵਾਦ ਤੁਹਾਡਾ ਸਰ ਮੇਰਬਾਨੀ ਸਾਡੀ ਕਦੇ ਲੋੜ ਹੋਵੇ ਜਦੋਂ ਮਰਜ਼ੀ ਆ ਜਾਓ ਠੀਕ ਸਰ ਓਕੇ ਹੋਰ ਦਿਨ ਆਊਗਾ ਕਿੰਨਾ ਟਾਈਮ ਖੜਨਾ ਹੈ ਜੀ 9 ਵਜੇ ਤੱਕ ਹੀ 9 ਵਜੇ ਤੱਕ ਲਾ ਲਈਏ ਹਾਂਜੀ ਹਾਂਜੀ ਲੇ ਲੇਡੀ ਬਹੁਤ ਹੋ ਜਾਣਗੇ ਗਰਮੀ ਕਿੰਨੀ ਹੈ ਜੀ ਦੀ ਆਪਣੀ ਕਾਦੀ ਗਰਮੀ ਆ ਤਨਖਾਹ ਵੀ ਮਿਲਦੀ ਆਪਣਾ ਮਿਲ ਕੇ ਕਿਹੜੀ ਕਾਦੀ ਲੈਣੇ ਨਹੀਂ ਪਰਮਜੀਤ ਮੈਨੂੰ ਲੱਗਦਾ 5 ਵਜੇ ਨਾਲ ਇਹਦਾ ਟਾਈਮ ਦੂਜਾ ਹੋ ਗਿਆ ਹੋਗਾ ਆ ਦੂਜਾ ਹੋ ਗਿਆ ਇਹਦੇ ਇਹ ਲੜਨ ਲੱਗ ਗਏ ਨਹੀਂ ਨਹੀਂ ਮਿਲ ਗਈ ਇਹ ਤਾਂ ਲੱਗਦਾ ਉਹ ਤਾਂ ਹੈਗਾ ਉਹਦਾ ਟਾਈਮ ਹੈਗੀ 5 ਵਜੇ ਵਾਲਾ ਨਹੀਂ 5 ਵਜੇ ਦਾ ਨਹੀਂ ਥੋੜਾ ਲੇਟ ਲਾਈਦਾ ਨਹੀਂ ਮੈਂ ਤਾਂ ਜਿੱਦਾਂ ਆਇਆ ਪਰਮਜੀਤ ਨੂੰ ਦੱਸਿਆ ਵੀ ਆਦੇ ਮਲਕੀਤ ਆਦੇ ਮਲਕੀਤ ਦੀ ਆਤ ਹੈ 5 ਵਜੇ ਸ਼ੁਰੂ ਕਰਨਾ ਇਹ ਫਿਰ 5 ਵਜੇ ਕਿਉਂ ਪੁੱਛਿਆ ਤੂੰ ਤੈਨੂੰ 5:00 ਵਜੇ ਵੈਸੀ ਪੈਸ਼ਾ ਕਿੰਨਾ ਟਾਈਮ ਨਾਲ ਕੋਈ ਗੱਲ ਨਹੀਂ ਖੜੇ ਹੋਟਲ ਦੇ ਜਿਹੜੇ ਜਿਹੜਾ ਤੁਸੀਂ ਖੜੇ ਆਂ ਉਹ ਜੀ ਅਸੀਂ ਵੀ ਖੜੇ ਆਂ ਤੁਹਾਡੇ ਨਾਲ ਉਹ ਦੇਖੋ ਕਾਰ ਵਾਲੇ ਆਏ ਜੀ ਮੈਨੂੰ ਤਾਂ ਲੱਗਦਾ ਆ ਵੇ ਗੱਲ ਟਾਲ ਗਿਆ ਹਨਾ ਹਾਂਜੀ 3 ਮਿੰਟ ਰਹਿ ਗਏ 5 ਵਜੇ ਤੇਰੇ ਕੀੜਿਆਂ ਨੇ ਦੱਸਤਾ ਵੀ ਹਾਂ 5 ਵਜੇ ਨਾਲੇ ਹਨਾ ਪਰ ਮੈਂ ਰੋਕੋ ਬਾਈ ਮਲਕੀਤ ਸਾਈਡ ਤੇ ਲਵਾਇਆ ਕਰੋ ਗੱਡੀ ਨਾ ਕਿਸੇ ਨੂੰ ਰੋਕੋ ਇੱਧਰ ਸਾਈਡ ਤੇ ਕਰ ਦਿਓ ਥੱਲੇ ਲਵਾਓ ਥੱਲੇ ਲਵਾਊਗਾ ਇੱਧਰ ਆ ਜਾਓ ਪਿਆਰ ਨਾਲ ਪਿਆਰ ਨਾਲ ਕੋਈ ਗੱਲ ਨਹੀਂ ਹਨਾ ਕੋਈ ਨਹੀਂ ਪਿਆਰ ਨਾਲ ਕੋਈ ਨਹੀਂ ਪਿਆਰ ਨਾਲ ਬਾਈ ਆਹ ਬਦਰ ਮੈਂ ਲੋ ਕੁਦਰਾ ਕਾਗਜ ਸاسی ਕਾਲ ਦੀ ਸੱਚ ਕਰ ਔਰ ਦੂਸ਼ਣ ਨੀਮਾ ਸੱਚ ਕਰ ਸاسی ਕਾ ਅੱਛੀ ਗੱਲ ਹੁਣ ਸੰਸਾਰ ਸਰ ਬੈਟ ਵੀ ਲੱਗੀ ਸੀ ਇਹਨਾਂ ਦੇ ਕੋਈ ਨਹੀਂ ਕਰ ਲੈਨੇ ਹਾਂਜੀ ਕਿੱਥੋਂ ਆ ਰਹੇ ਹੋ ਬਾਈ ਇੱਥੇ ਰਾਮਗੜ ਤੋਂ ਆ ਰਹੇ ਸੀ ਰਾਮਗੜ ਤੋਂ ਅੱਗੇ ਕਿੱਥੇ ਚੱਲੇ ਹੋ ਬਸ ਆਨ ਨਾਰੀ ਢਾਣੀ ਆਪਣੇ ਉੱਤੇ ਚੱਲੇ ਸੀ ਆਗਲੀ ਢਾਣੀ ਚ ਹਾਂਜੀ ਠੀਕ ਐ ਡਿੱਗੀ ਚੈੱਕ ਕਰੋ ਮਲਕੀਤ ਡਿੱਗੀ ਚੈੱਕ ਕਰਾ ਲੋ ਮੈਂ ਜੀ ਡਿੱਗੀ ਚੈੱਕ ਕਰਾ ਦੂਗਾ ਆ ਲੋ ਜੀ ਆ ਜਾ ਇਧਰ ਮਲਕੀਤ ਸੀਟਾਂ ਵੀ ਦੇਖ ਲਿਓ ਠੀਕ ਹੈ ਠੀਕ ਹੈ ਅੱਛਾ ਅੱਛਾ ਚੈੱਕ ਕਰੋ ਖੋਲੋ ਖੋਲੋ ਬੁੱਕ ਡਿੱਗੀ ਖੋਲੋ ਖੋਲੋ ਇਹ ਖੋਲੋ ਧਿਆਨ ਨਾਲ ਦੇਖਿਓ ਮੂਰੂ ਕਰਾਉਂਗਾ ਮੈਂ ਤੇ ਚੱਕ ਇਧਰ ਦੇ ਆਓ ਪਰਮ ਜੀ ਦੇਖੋ

ਗিয়ার ਲੀਵਰ ਵਗੈਰਾ ਚੈੱਕ ਕਰੋ ਗিয়ার ਲੀਵਰ ਦੇ ਕੋਲੇ ਨਾ ਕੋਈ ਕਈ ਵਰੀ ਕੋਈ ਮੂਰੇ ਦੇਖੋ ਡੈਸ਼ ਬੋਰਡ ਵਗੈਰਾ ਹਮੇ ਠੀਕ ਹੈ ਨਹੀਂ ਬਲਕਿ ਇਹ ਤਾਂ ਠੀਕ ਹੈ ਠੀਕ ਹੈ ਠੀਕ ਹੈ ਬਾਕੀ ਕਾਹ ਚੈੱਕ ਕਰਨਾਗੇ ਕੋਈ ਨਹੀਂ ਕਾਗਜ਼ ਦੇ ਕਾਗਜ਼ ਆ ਕੋਈ ਨਹੀਂ ਕੋਈ ਨਹੀਂ ਮੇਨ ਜਿਹੜਾ ਕੰਮ ਹੈ ਨਾ ਵੀ ਕੋਈ بیمਾ ਪਰਪੂਸ਼ਾ ਸੰਸ ਹਾਂ ਠੀਕ ਹੈ ਠੀਕ ਹੈ ਨਾਰਸੀ ਹੋ ਗਈ ਵੈਸੇ ਹੈ ਕਿ ਗੱਡੀ ਚ ਪੇਪਰ ਹਾਂ ਜੀ ਹੈਗੇ ਜੀ ਅੱਛਾ ਪੋਲੂਸ਼ਨ ਹੋ ਗਿਆ ਸਿਕੰਦਰ ਸਿੰਘ ਸਰਪੰਚੋ ਤੁਸੀਂ ਸਰਪੰਚ ਸਰਪੰਚ ਜੀ ਨੰਬਰ ਦਾ ਰਹੀ ਅੱਛਾ ਇਹ ਨੰਬਰਦਾਰ ਹੈ ਅੱਛਾ ਨੰਬਰਦਾਰ ਹੈ ਠੀਕ ਹੈ ਮੈਂ ਸੁਣਿਆ ਸਿਕੰਦਰ ਸਿੰਘ ਮੈਂ ਜਿੱਦਾਂ ਦਾ ਮੈਂ ਸੁਣਿਆ ਤੇ ਸਿਕੰਦਰ ਸਿੰਘ ਅੱਛਾ ਨੰਬਰਦਾਰ ਹੈ ਐਡੇ ਸੂਝਵਾਨ ਬੰਦੇ ਆ ਬੈਲਟ ਇਹਨਾਂ ਦੇ ਵੀ ਲੱਗੀ ਸੀਗੀ ਨਹੀਂ ਚਲੋ ਕੋਈ ਨਹੀਂ ਬੈਲਟ ਉਹ ਫਾਰਮੈਲਟੀ ਹੁੰਦੀ ਆ ਚਲੋ ਨਹੀਂ ਕੋਈ ਗੱਲ ਨਹੀਂ ਹੋਰ ਹਾਂ ਹੋਰ ਠੀਕ ਹੈ ਜੀ ਪਰੇਸ਼ਾਨੀ ਤਾਂ ਨਹੀਂ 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 ਕੋਈ ਪਰੇਸ਼ਾਨੀ ਨਹੀਂ ਸਾਡੀ ਡਿਊਟੀ ਹੈ ਕਿਉਂਕਿ ਹਾਂਜੀ ਹਾਂਜੀ ਸਰਕਾਰ ਦਾ ਨਾਰਾ ਯੁੱਧ ਨਸ਼ੇ ਵਿਰੁੱਧ ਹਾਂਜੀ ਹਾਂਜੀ ਠੀਕ ਹੈ ਤੇ ਸਾਡਾ ਫਰਜ਼ ਬਣਦਾ ਵੈਸੇ ਉਹ ਤੇ ਖਰੇ ਉਤਰੀਏ ਜਿੰਨਾ ਅਸੀਂ ਆਪਣੇ ਵੱਲੋਂ ਕਰ ਸਕਦੇ ਆ ਕਿਉਂਕਿ ਕੱਲੇ ਤੁਹਾਡੇ ਬੱਚੇ ਖਤਰੇ 'ਚ ਨਹੀਂ ਹਨਾ ਹਾਂਜੀ ਵੀ ਕੋਈ ਤੁਹਾਡੇ ਬੱਚਿਆਂ ਨੂੰ ਲਾ ਦੂਗਾ ਸਾਡੇ ਵੀ ਬੱਚੇ ਹਨਾ ਤੇ ਬੱਚੇ ਵਧੀਆ ਚੀਜ਼ ਹੈ ਜਿਹੜਾ ਤੁਸੀਂ ਲਾਇਆ ਨਾ ਕਾ ਨਹੀਂ ਜਿਵੇਂ ਚੱਕਰ ਨਹੀਂ ਵਧੀਆ ਮਤਲਬ ਨਹੀਂ ਕਰਾ ਹਾਂ ਪਬਲਿਕ ਸਰਵੰਟ ਨੇ ਹੈ ਨਾ ਕਰੈਮ ਬਹੁਤ ਵਧੀਆ ਪਿਆ ਨਾ ਜੀ ਬਹੁਤ ਜੀ ਬਹੁਤ ਪਿਆ ਜੀ ਨਾਲੇ ਬੇੜਾ ਕਰ ਕੀਤਾ ਪਿਆ ਨਸ਼ੇ ਨੇ ਜਿਹੜਾ ਨਾ ਨਸ਼ੇ ਨੇ ਅੱਜ ਕੱਲ ਮਾਂ ਪਿਓ ਦਾ ਮੈਂ ਕਹਿੰਦਾ ਸਰਪੰਚ ਸਾਹਿਬ ਇਹ ਨਹੀਂ ਗੱਲ ਇਹ ਮਾਂ ਪਿਓ ਕਿਤੇ ਕਮਾਈ ਕਰਨ ਬਾਹਰ ਭੇਜਦੇ ਬੱਚਿਆਂ ਨੂੰ ਮਾਂ ਪਿਓ ਜਿਹੜੇ ਇਹਨਾਂ ਚੀਜ਼ਾਂ ਤੋਂ ਭੇਜ ਰਹੇ ਆ ਯਾਰ ਮਾੜੀ ਸੰਗਤ ਜਵਾਕ ਨਾ ਜੀ ਹੈ ਨਾ ਨੌਜਵਾਨ ਅੱਜ ਕੱਲ ਬੱਚੇ ਵੇਖ ਇੱਕ ਦੋ ਦੋ ਆ ਲੋਕਾਂ ਦੇ ਤੇ ਮੈਂ ਤਾਂ ਇਹ ਗੱਲ ਕਹਿ ਦਿੰਦਾ ਉਹਨਾਂ ਮੇਰੇ ਤਾਂ ਮੁਲਾਜ਼ਮ ਵੀ ਇਹ ਗੱਲ ਅਸੀਂ ਤਾਂ ਕਹਿ ਦਿੰਨੇ ਹੁੰਨੇ ਵੀ ਦੇਖੋ ਅਸੀਂ ਤੁਹਾਡਾ ਸਾਡਾ ਮਕਸਦ ਤੁਹਾਨੂੰ ਪਰੇਸ਼ਾਨ ਕਰਨਾ ਨਹੀਂ ਪਰ ਜੇ ਕਿਸੇ ਦੀ ਗੱਡੀ ਚੋਂ ਕੁਝ ਨਿਕਲ ਆਇਆ ਫੇਰ ਜਿਹਦਾ ਮਰਜ਼ੀ ਬੰਦਾ ਹੋਵੇ ਫੇਰ ਨਹੀਂ ਬਖਸ਼ਣਾ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੁੰਦਾ ਬਹੁਤ ਵਧੀਆ ਲੱਗਿਆ ਚਲੋ ਧੰਨਵਾਦ ਧੰਨਵਾਦ ਤੁਸੀਂ ਜ਼ਿੰਮੇਵਾਰ ਬੰਦੇ ਇਹ ਗੱਲ ਕਹਿੰਦੇ ਹੋ ਨਾ ਤਾਂ ਪੁਲਿਸ ਨੂੰ ਵੀ ਕਿਉਂਕਿ ਤੁਹਾਡੇ ਵੀ ਸਹਿਯੋਗ ਦੀ ਰੋੜ ਤੇ ਪੁਲਿਸ ਨੂੰ ਬਲ ਮਿਲਦਾ ਹੈ ਸਿਕਾ ਮਿਲਦਾ ਹੀ ਚਲੋ ਜੀ ਫਿਰ ਵੀ ਪਰੇਸ਼ਾਨੀ ਲੱਗੀ ਹੋਵੇ ਤਾਂ ਠੀਕ ਹੋ ਜੀ ਬਹੁਤ ਧੰਨਵਾਦ ਸਰਪੰਚ ਸਾਹਿਬ ਆਇਓ ਕਦੇ ਕੋਈ ਗੱਲ ਫੋਨ ਕਰਕੇ ਆਇਓ ਠੀਕ ਹੈ ਮੇਰੀ ਆਹ ਡਿਊਟੀ ਜਿਆਦਾ ਹੁੰਦੀ ਹੈ ਸੜਕਾਂ ਸੜਕਾਂ ਠੀਕ ਹੈ ਜੀ ਠੀਕ ਹੈ ਜੀ ਧੰਨਵਾਦ ਧੰਨਵਾਦ ਸਰਪੰਚ ਸਾਹਿਬ ਸਹੀ ਬੰਦਿਆਂ ਨੂੰ ਆਪਾਂ ਕਾਨੂੰਨ ਖਰਾਬ ਕਰਨਾ ਬਲਕਿ ਨਹੀਂ ਹੈਲੋ ਗੱਡੀ ਲੱਗੀ ਬਹੁਤ ਲੱਗੀ ਉਹ ਕੋਈ ਨਹੀਂ ਬੈਲਟਾਂ ਬੁਲਟਾਂ ਇਹ ਨਾ ਹਾਂਜੀ ਕਾਮਨ ਚੀਜ਼ ਆ ਇਹ ਕਿੰਨੇ ਵਾਰ ਬੰਦੇ ਆ ਇਹ ਆਪੇ ਨਹੀਂ ਬੰਦਾ ਆਪ ਲਾ ਲੇ ਹਨਾ ਇਹ ਚੀਜ਼ਾਂ ਹੁਣ ਫੇਰ ਉਹੀ ਹੁੰਦਾ ਫੇਰ ਇਹ ਫੋਨ ਕੱਟ ਲੈਂਦੇ ਆ ਵੀ ਲਓ ਜੀ ਮੈਂ ਤੁਹਾਡੇ ਆ ਗੱਡੀ ਰੋਕੋ ਗੱਡੀ ਰੋਕੋ ਗੱਡੀ ਗੱਡੀ ਬਹੁਤ ਤੇਜ਼ ਜਾ ਰਹੀ ਕੌਣ ਯਾਰ ਯਾਰ ਮੂਰੇ ਆ ਕੇ ਰੋਕ ਲੋ ਬੰਦਾ ਆਊਗਾ ਇਹ ਥੱਲੇ ਰੁਕ ਜਾ ਬੋਲਦਾ ਕਿਵੇਂ ਨਵਾਂ ਆਇਗਾ ਨਵਾਂ ਆਇਗਾ ਤੈਨੂੰ ਪਤਾ ਨਹੀਂ ਗੱਡੀ ਕਿਵੇਂ ਰੋਕਦਾ ਛੋਟੇ ਕੀ ਗੱਲ ਆ ਇਧਰ ਆ ਕੀ ਗੱਲ ਹੈ ਜਨਾਬ ਜਨਾਬ ਮਰਾ ਬੜਾ ਔਖਾ ਬੋਲਦਾ ਏ ਵਰਤੀ ਚਾਹੋ ਇਧਰ ਆਓ ਬਾਰੀ ਛੱਡ ਇਧਰ ਉਹ ਬਾਰੀ ਛੱਡ ਯਾਰ ਗੱਡੀ ਦਾ ਪਿੱਛੇ ਗੱਡੀ ਦਾ ਗੱਡੀ ਦਾ ਸਾਈਡ ਤੇ ਪਹਿਲਾਂ ਬਲਗੇਤੋਂ ਪਾਸ ਬਲਗੇਤੋਂ ਪਾਸੇ ਹੋ ਗੱਡੀ ਦਾ ਸਾਈਡ ਤੇ ਇਧਰ ਨਹੀਂ ਪਤਾ ਲੱਗਦਾ ਤੈਨੂੰ 1 ਮਿੰਟ ਸਾਈਡ ਤੇ ਲਾਉਣ ਨਾ ਗੱਡੀ ਸਾਈਡ ਤੇ ਨਾ ਸਾਈਡ ਤੇ ਲਾ ਆ ਗਿਆ ਇਧਰ ਤੂੰ ਉਤਰ ਇਧਰ ਬਾਹਰ ਬਾਹਰ ਉਤਰ ਕੇ ਉਹ ਬਾਹਰ ਉਤਾਰ ਰਿਹਾ ਯਾਰ ਉਹ ਕੋਈ ਗੱਲ ਨਹੀਂ ਬਾਹਰ ਆਇਆ ਇਧਰ ਉਤਰ ਕੇ ਲੈ ਲੈਣੇ ਆ ਇਧਰ ਆ ਬਾਹਰ ਇਧਰ ਆ ਬਾਹਰ ਇਹ ਨੇ ਔਖੇ ਨੂੰ ਮੈਂ ਨਹੀਂ ਜਾਂਦਿੰਦਾ ਹੁੰਦਾਗਾ ਲਾ ਗੱਡੀ ਸਾਈਡ ਤੇ ਕੋਸਾ ਖੜਾ ਹੈਗਾ ਲੱਗਦਾ ਜਨਾਬ ਇਹਨਾਂ ਕੋਲੇ ਕੋਈ ਗੱਲ ਨਹੀਂ ਗੱਡੀ ਥੱਲੇ ਲਵਾਉਂਦੀ ਥੱਲੇ ਲਵਾਉ ਗੱਡੀ ਥੱਲੇ ਲਾ ਗੱਡੀ ਇਹਨੇ ਔਖੇ ਕਹਦੇ ਨਾ ਬੋਲਦੇ ਗੱਡੀ ਥੱਲੇ ਕਰਾਓ ਰੋਡ ਤੋਂ ਦੱਸੋ ਰੋਡ ਤੋਂ ਥੱਲੇ ਕਰਾਓ ਗੱਡੀ ਹਲੇ ਵੀ ਬੌਸ ਬਣਦਾ ਇਹ ਹਾਂ ਬਹੁਤ ਬਸ ਥੱਲੇ ਜਨਾਬ ਵੇਲੇ ਉੱਤੋਂ ਦੇ ਕੇ ਦੂਜੇ ਕਰਕੇ ਹੈਂ ਨਵੇਂ ਆਏ ਹੋ ਤੁਸੀਂ ਗੱਡੀ ਥੱਲੇ ਕਰ ਗੱਡੀ ਥੱਲੇ ਕਰ ਰੋਡ ਤੋਂ ਗੱਡੀ ਥੱਲੇ ਕਰ ਉਹ ਤਾਂ ਇੱਥੇ ਹੀ ਖੜੂਗੀ ਯਾਰ ਗੱਡੀ ਥੱਲੇ ਕਰ ਯਾਰ ਇਹ ਤਾਂ ਇੱਥੇ ਹੀ ਰਖੜੂਗੀ ਤੂੰ ਦੱਸ ਉਹ ਐਸਐਚਓ ਸਾਹਿਬ ਤੁਹਾਨੂੰ ਪਤਾ ਮੈਂ ਕੌਣ ਆ ਮੈਨੂੰ ਹੁਣ ਪਤਾ ਲੱਗੂ ਤੂੰ ਕੌਣ ਐ ਐਨਾ ਔਖਾ ਬੋਲਣ ਦੀ ਲੋੜ ਨਹੀਂ ਕੀ ਤੈਨੂੰ ਸਿਰਫ ਚੈਕਿੰਗ ਕਰਨਾ ਸਾਡਾ ਕੰਮ ਹੈ ਨਾ ਓਏ ਸਾਡੀ ਗੱਡੀ ਦੀ ਕਦੇ ਚੈਕਿੰਗ ਨਹੀਂ ਹੋਈ ਇਹੋ ਜਿਹਾ ਕੀ ਇਹੋ ਜਿਹਾ ਕੀ ਹੁੰਦਾ ਗੱਡੀ ਦੇ ਵਿੱਚ ਚੈਕਿੰਗ ਨਹੀਂ ਹੋਇਆ ਕਰ ਮੈਂ ਪੰਮਾ ਐਮਐਲਏ ਦਾ ਖਾਸ ਬੰਦਾ ਫੇਰ ਕੀ ਹੋ ਗਿਆ ਲੱਗਦਾ ਤੂੰ ਨਵਾਂ ਆਇਆ ਨਹੀਂ ਨਵਾਂ ਕੋਈ ਨਹੀਂ 20 ਸਾਲ ਦੀ ਸਰਵਿਸ ਹੋ ਗਈ ਮੇਰੀ ਮੈਂ ਸਰਵਿਸ ਨਹੀਂ ਪੁੱਛੀ ਤੇਰੇ ਤੋਂ ਸਾਡੇ ਇਲਾਕੇ ਚ ਨਵਾਂ ਲੱਗਦਾ ਤੂੰ ਫੇਰ ਕੀ ਹੋ ਗਿਆ ਲੱਗਦਾ ਜੀ ਇਹਦਾ ਬਹੁਤ ਦਿਮਾਗ ਖਰਾਬ ਜਦੋਂ ਨਾ ਵੇਹ ਲੈਣਾ ਕੀ ਦਾ ਲੈ ਹਾਲਾਂਕਿ ਇਹ ਹੁੰਦਾ ਵੀ ਜਦੋਂ ਫੋਨ ਕਰ ਲੈਣਾ ਮੁੜ ਕੇ ਐਮਐਲਏ ਫੋਨ ਨਹੀਂ ਚਾਹਦਾ ਹੁੰਦਾ ਇਹੋ ਜਿਹਾ ਕੀ ਕਰੇ ਨਸ਼ਾ ਤਸਕਰੀ ਨਸ਼ਾ ਤਸਕਰੀ ਕਿੰਨੀ ਹੈ ਪੰਜਾਬ ਚ ਫੇਰ ਜੇ ਐਮਐਲਏ ਦੇ ਬੰਦੇ ਉਹਦਾ ਪਤਾ ਨਾ ਸਰਕਾਰ ਦਾ ਹੀ ਨਾਰਾ ਯੁੱਧ ਨਸ਼ੇ ਵਿਰੁੱਧ ਸਰਕਾਰ ਸਾਡੀ ਆ ਤੇ ਅਸੀਂ ਚੈੱਕ ਕਰੋਗੇ ਤੁਸੀਂ ਹੁਣ ਕਿਉਂ ਸਰਕਾਰ ਹੀ ਥੋੜੀ ਸਰਕਾਰੀ ਕਹਿੰਦੇ ਨਹੀਂ ਚੈ ਤੇ ਲੋਕਾਂ ਵਾਸਤੇ ਆ ਯਾਰ ਸਾਡੇ ਆਪਣੇ ਥੋੜੀ ਮੈਨੂੰ ਇਸ ਗੱਲ ਦੀ ਕੋਈ ਵੈਰੀਫਾਈ ਵੈਰੀਫਿਕੇਸ਼ਨ ਨਹੀਂ ਹੈਗੀ ਵੀ ਤੁਸੀਂ ਐਮਐਲਏ ਦੇ ਕੀ ਹੋ ਕੀ ਨੇ ਮੈਨੂੰ ਇਸ ਗੱਲ ਦਾ ਵਾਸਤਾ ਨਹੀਂ ਮੈਨੂੰ ਗੱਡੀ ਤਲਾਸ਼ੀ ਚਾਹੀਦੀ ਚਾਬੀ ਦਿਓ ਚਾਬੀ ਗੱਡੀ ਯਾਰ ਪਰ ਮੀ ਚਾਬੀ ਚਾਬੀ ਗੱਡੀ ਉਹ ਗੱਲ ਸੁਣ ਮੈਨੂੰ ਹੱਥ ਲਾਉਣ ਨੂੰ ਡਿੱਗੀ ਖੋਲੋ ਡਿੱਗੀ ਖੋਲੋ ਚੈੱਕ ਕਰੋ ਆਣਾ ਥੋੜੀ ਮੁੜ ਕੇ ਜਵਾਕਾਂ ਨੂੰ ਮਿਲਣ ਦੇ ਜੋਗਾ ਨਹੀਂ ਰਹਿਣਾ ਤੂੰ ਕੋਈ ਗੱਲ ਨਹੀਂ ਕਰਨੀ ਜੋ ਕਰਨਾ ਹੈ ਐਨੀ ਤਾਂ ਐਮਐਲਏ ਚ ਖੁਦ ਨਹੀਂ ਹਵਾ ਹੁੰਦੀ ਜਿੰਨੀ ਤੂੰ ਕਰੀ ਜਣਾ ਦੇਖੋ ਸਾਰਾ ਕੁਝ ਗਲਤ ਪੰਗਾ ਲੈ ਲਿਆ ਗੱਲ ਸੁਣ ਥਾਣੇਦਾਰਾ ਪਾਣੀ ਹੈ ਪਾਣੀ ਹੈ ਜਨਾਬ ਗੱਲ ਸੁਣੋ ਮੇਰੀ ਇੱਧਰ ਆ ਜਾਓ ਦੱਸ ਮੈਂ ਐਮਐਲਏ ਦਾ ਖਾਸ ਬੰਦਾ ਨਾ ਪੰਗਾ ਲਓ ਤੁਸੀਂ ਪਹਿਲਾਂ ਤਾਂ ਮੈਨੂੰ ਇਹ ਦੱਸ ਵੀ ਤੂੰ ਐਮਐਲਏ ਦਾ ਖਾਸ ਤੇ ਮੁਲਾਜ਼ਮਾਂ ਦੀ ਗੱਲ ਪੈਣਾ ਮੁਲਾਜ਼ਮ ਵੀ ਸਰਕਾਰ ਦੇ ਆ ਨਾ ਯਾਰ ਤੁਸੀਂ ਮੇਰਾ ਟਾਈਮ ਕਿਉਂ ਖਰਾਬ ਕਰਦੇ ਹੋ ਸਾਡਾ ਟਾਈਮ ਖਰਾਬ ਕਰ ਰਹੇ ਹੋ ਨਾ ਰੋਕੋ ਮੈਨੂੰ ਰੋਕ ਲਿਆ ਗੱਡੀ ਚੈੱਕ ਹੋਣ ਦਿਓ ਉਹ ਬੱਸ ਬਹੁਤ ਹੋ ਗਈ ਚੱਕ ਚਲੋ ਕੋਈ ਚੈੱਕ ਨਹੀਂ ਹੋਗੀ ਮਲਕੀ ਇਹ ਤਾਂ ਇਧਰਲੀ ਵਾਰੀ ਖੋਲੋ ਲੱਗਦਾ ਨਾ ਮੈਨੂੰ ਪਰਮਜੀਤ ਇਧਰ ਨਹੀਂ ਇਧਰ ਵੀ ਆਓ ਮਲਕੀ ਦਾ ਬਾਰੀ ਖੋਲ ਲੋ ਜੀ ਪਾਸੇ हट ਉਹ ਖੜ ਜਾ ਯਾਰ ਪਾਸੇ ਹਟ ਯਾਰ ਖੜ ਜਾ ਤੈਨੂੰ ਮੈਂ ਦੂਜੂ ਪਹਿਲੇ ਦੇ ਬੰਦਿਆਂ ਘਟੋ ਘਟ ਤਲਾਸ਼ੀ ਤਾਂ ਕਰਨ ਦਿਓ ਆ ਲੋ ਸਰਕਾਰ ਦੇ ਕਹਿੰਦੇ ਡਿਊਟੀ ਕਰ ਰਹੇ ਆ ਅਸੀਂ ਆ ਗਈ ਇਹ ਉਧਰ ਨਾ ਸ਼ੇਵਰੋਦ ਸਰਕਾਰ ਦਾ ਨਾਅਰਾ ਐਮਐਲਏ ਦੇ ਬੰਦੇ ਕਹਿੰਦੇ ਗੱਡੀਆਂ ਤਲਾਸ਼ੀਆਂ ਨਾ ਕਰੋ ਸਾਡੇ ਕੀ ਚੀਜ਼ ਇਧਰ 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 ਆਉਂਦੇ ਇਧਰ ਇਧਰ ਖਰਜਾ ਹਾ ਓਏ ਫੜ ਸੱਡ ਮੇਰਾ ਕੋਈ ਗੱਲ ਨਹੀਂ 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 ਮੈਨੂੰ ਦੇਖਾ ਖਾਈਂਾ ਦਿਖਾ ਮੈਨੂੰ ਆ ਫੜ ਮੁੰਡੇ ਆ ਫੜ ਆ ਇਧਰ ਆ ਜਾ ਭੱਜ ਨਾ ਜਾ ਇਹਨੂੰ ਫੜ ਇਧਰ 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 ਇਹਨੂੰ ਫੜ ਇਹਨੂੰ ਫੜ ਆ ਕੀ ਹਾਂ ਆ ਕੀ ਹੈ ਦਵਾਈ ਇਹ ਇਹ ਫੜ ਕਰ ਕੀ ਪਰਮਜੀ ਤੇ ਠੀਕ ਹੈ ਜੀ ਭੱਜਣ ਲਾਉਂਦੇ ਮਿੰਟ ਇਹ ਮੁੰਡੇ ਦੀ ਦਵਾਈ ਹੈ ਇਹ ਆਹ ਕਿਹੜੀ ਦਵਾਈ ਆ ਵੀ ਇਹ ਦਵਾਈ ਹੈ ਕੁਛ ਨਹੀਂ ਜੀ ਨਾਲੇ ਦਵਾਈਆਂ ਨਾਲੇ ਕੁਛ ਨਹੀਂ ਆ ਦਵਾਈ ਹੈ ਉਹ ਦਵਾਈ ਆ ਇਹ ਬਸ ਨੂੰ ਨਹੀਂ ਸਮਝਦੇ ਆਈ ਮੁੰਡਾ ਰਾਹ ਚੋਂ ਬੈਠਾ ਮੇਰੇ ਨਾਲ ਇਹਦੀ ਦਵਾਈ ਆ ਮੈਂ ਦੱਸ ਦੇਣਾ ਐ ਇੰਨਾ ਕਿ ਤਜਰਬਾ ਸਾਡਾ ਹੋ ਗਿਆ ਵੀ ਦਵਾਈ ਆ ਕਿ ਕੀ ਐ ਇਹ ਦੱਸ ਦੇਣੇ ਹੁੰਨੇ ਅਸੀਂ ਆ ਦਵਾਈ ਐ ਦਵਾਈ ਆ ਇਹ ਇਹਨੂੰ ਸੁਣ ਲੋ ਇਹ ਜ਼ਹਿਰ ਐ ਇਹ ਚਿੱਟਾ ਐ ਜਿਹਦੇ ਨਾਲ ਤੁਸੀਂ ਪੰਜਾਬ ਨੂੰ ਬਰਬਾਦ ਕਰ ਰਹੇ ਹੋ ਤੁਹਾਨੂੰ ਸ਼ਰਮ ਨਹੀਂ ਆਦੀ ਮਾੜੀ ਮੋਟੀ ਐਮਐਲਏ ਦਾ ਨਾਮ ਵਰਤਦੇ ਹੋ ਤੁਸੀਂ ਗੱਲ ਕਰਾਉਣਾ ਮੈਂ ਤੇ ਕਰਾ ਕਰਾ ਗੱਲ ਪਰਚਾ ਹੋ ਗਿਆ ਜਿਦਾਂ ਮਰਜ਼ੀ ਕਰਾ ਦੇ ਹੁਣ ਚਾਹੇ ਤੇ ਪੁੱਤ ਮਰੀ ਜਾਂਦੇ ਆ ਜੀ ਬੁਰਾ ਐਮ ਐਲ اے ਸਾਹਿਬ ਆ ਗੱਲ ਕਰੋ ਕੋਈ ਨਵਾਂ ਹੀ ਆਇਆ ਧਰਮ ਸਿੰਘ ਬਰਾੜ ਧਿਆਨ ਨਾਲ ਵੇਖ ਲੈ ਧਰਮ ਸਿੰਘ ਬਰਾੜੀ ਆ ਦੁਬਾਰਾ ਦੇਖ ਲੈ ਇਹ ਤਾਂ ਮੇਰੇ ਫੀਡ ਹੋ ਗਿਆ ਤੂੰ ਗੱਲ ਕਰ ਹਲੋ ਹਾਂ ਜੀ ਐਮ ਐਲ اے ਸਾਹਿਬ ਦਾ ਧਰਮ ਸਿੰਘ ਬਰਾੜ ਬੋਲਦਾ ਹਾਂ ਜੀ ਹਾਂ ਜੀ ਧਰਮ ਸਿੰਘ ਬਰਾੜ ਬੋਲਦਾ ਜੀ ਕੀ ਚੱਕਰ ਪੈ ਗਿਆ ਆ ਤੁਹਾਡਾ ਬੰਦਾ ਖਾਸ ਕਹਿੰਦਾ ਜੀ ਇਹ ਪੰਮਾ ਖਾਸ ਐ ਤਾਂ ਹੀ ਖਾਸ ਕਹਿੰਦਾ ਐ ਕੀ ਆ ਤੁਹਾਡਾ ਜੀ ਕੁਝ ਵੀ ਹੋ ਗਈ ਯਾਰ ਤੂੰ ਕੀ ਲੈਣਾ ਉਸ ਗੱਲ ਤੋਂ ਦੇਖੋ ਸਰ ਮੇਰੀ ਡਿਊਟੀ ਹੈ ਗੱਲ ਘੁਮਾਣਾ ਐਮਐਲਏ ਸਾਹਿਬ ਨਾ ਮੈਂ ਗੱਲ ਘੁਮਾ ਰਿਆਂ ਨਾ ਮੇਰੇ ਨਾਲ ਘਮਾਓ ਮੈਂ ਜਿਹੜੀ ਬੇਨਤੀ ਕਰ ਰਿਹਾ ਉਹ ਦੋਸਤੋ ਮੈਨੂੰ ਇਹ ਬੰਦਾ ਕਹਿੰਦਾ ਮੈਂ ਖਾਸ ਐਮਐਲਏ ਸਾਹਿਬ ਦਾ ਗੱਲ ਕਰਾਇਆ ਰਿਹਾ ਤੁਹਾਡੇ ਨਾਲ ਤੁਹਾਡਾ ਨੰਬਰ ਆਹ ਸਾਹਿਬ ਤਾਂ ਹੀ ਗੱਲ ਕਰਵਾ ਕਰਵਾ ਰਿਹਾ ਮਸਲਾ ਕੀ ਹੈ ਇਹਨੇ ਕੋਲ ਚਟਾ ਫੜਿਆ ਗਿਆ ਜੀ ਕਿੰਨਾ ਕੁ ਲਗਭਗ ਮੇਰਾ ਮੇਰਾ ਅੰਦਾਜ਼ਾ ਹੈਗਾ 100 ਗ੍ਰਾਮ ਤੋਂ ਵੱਧ ਮਾਤਰਾ ਹੈ ਜੀ ਇਹ ਇਹੋ ਜਿਹੇ ਬੰਦਾ ਹੈ ਨਹੀਂ ਯਾਰ ਚਿੱਟਾ ਰੋਲ ਕਿਥੋਂ ਆ ਗਿਆ ਵਾਰਨਿੰਗ ਦੇ ਕੇ ਛੱਡ ਦੇ ਨੀ ਵਾਰਨਿੰਗ ਦੇਣ ਵਾਲੀ ਇਹ ਚ ਕਿਹੜੀ ਗੱਲ ਹੈ ਜੀ ਹੈ ਹੈਗਾ ਇਹ ਚਿੱਟਾ ਇਹ ਕਹਿੰਦਾ ਮੇਰੇ ਨਾਲ ਬੰਦਾ ਬੈਠਾ ਹੈ ਕਹਿੰਦਾ ਦਵਾਈ ਹੈ ਇਹਦੀ ਹੁਣ ਜਦੋਂ ਨਿਕਲ ਆਇਆ ਉਹਦੇ ਵਿੱਚੋਂ ਤੇ ਹੁਣ ਕਹਿੰਦਾ ਮੇਰੇ ਕੋਲ ਲਿਫਟ ਨਹੀਂ ਹੈ ਲੈ ਨਹੀਂ ਹੂ ਲਿਫਟ ਯਾਰ ਕਿਸੇ ਨੇ ਕੀ ਕਿਹਾ ਸੀ ਇਹ ਮੁੰਡੇ ਦੀ ਦਵਾਈ ਆਏ ਉਦੋਂ ਰਾਤ ਨੂੰ ਬੈਠਾਗਾ ਲਿਫਟ ਕੀ ਕਿਹਾ ਸੀ ਪਹਿਲਾਂ ਬੌਂ ਦਾ ਪਤਾ ਪਾ ਮੈਨੇ ਸਾਹਿਬ ਨਾਲ ਗੱਲ ਕਰੀ ਯਾਰ ਮੈਂ ਨਹੀਂ ਉਹ ਲੈਫਟ ਯਾਰ ਕਿਸੇ ਨੇ ਨਹੀਂ ਜੀ ਲੈਫਟ ਮੈਨੂੰ ਇੱਕ ਗੱਲ ਦੱਸੋ ਐਮਐਲਏ ਸਾਹਿਬ ਜੇ ਲੈਫਟ ਲਈਏ ਇਹਨੂੰ ਇਹ ਨਹੀਂ ਪਤਾ ਕਿ ਕਿਹੋ ਜਿਹੇ ਬੰਦੇ ਨੂੰ ਲੈਫਟ ਦੇ ਰਿਹਾ ਇਹ ਗੱਡੀ ਚੋਂ ਫੜਿਆਗਾ ਮੇਰੇ ਵਾਸਤੇ ਦੋਨੋਂ ਦੋਸ਼ੀਏ ਜਿਵੇਂ ਦੋਨਾਂ ਦੇ ਪਰਚਾ ਦੇਣ ਲੱਗਿਆ ਪੰਜਾਂ ਮਿੰਟ ਤੋਂ ਪਹਿਲਾਂ ਅੱਛਾ ਠੀਕ ਹੈ ਜੀ ਅੱਛਾ ਸਰਕਾਰ ਦਾ ਨਾਰਾ ਇਹ ਯੋਧ ਨਸ਼ੇ ਵਿਰੁੱਧ ਤੇ ਯੋਧ ਨਸ਼ੇ ਵਿਰੁੱਧ ਦੇ ਵਿੱਚ ਸਭ ਤੋਂ ਵੱਡੀ ਭੂਮਿਕਾ ਸਾਡੀ ਆਉਂਦੀ ਫਿਰ ਕਹਿੰਦੇ ਕਿ ਪੁਲਿਸ ਦਾ ਹੀ ਵਿਕੀ ਜਾਂਦਾ ਇਹ ਤੁਹਾਡਾ ਨਾ ਤਾਂ ਬਾਅਦ ਚ ਆਉਂਦਾ ਨਾ ਫਿਰ ਕੋਈ ਨਹੀਂ ਮੈਂ ਕਰਾ ਲਵਾਂ ਤਫ਼ਤੀਸ਼ ਆਪੇ ਕੋਈ ਗੱਲ ਨਹੀਂ ਐਮਐਲਏ ਸਾਹਿਬ ਮੈਂ ਉਹ ਤਫ਼ਤੀ ਦੋਨੋਂ ਬੰਦੇ ਫੜੇ ਗਏ ਆ 100 ਗ੍ਰਾਮ ਤੋਂ ਵੱਧ ਇਹ ਜਿਹੜਾ ਨਸ਼ੀਲਾ ਪਾਊਡਰ ਇਹਨਾਂ ਦੇ ਕੋਲੇ ਤੇ 100% ਚਿੱਟਾ ਹੀ ਹੋਊਗਾ ਪਰਚਾ ਦੇਣ ਆਉਣ ਤੋਂ ਪਹਿਰ ਹਾਂਜੀ ਹਾਂਜੀ ਮੈਂ ਪਰਚਾ ਦੇਵਾਂਗਾ ਜੀ ਬਿਲਕੁਲ ਦੇਵਾਂਗਾ ਪੱਕਾ ਜੀ ਜੀ ਇਹਦਾ ਬੋਲਦਾ ਬਹੁਤ ਔਖਾ ਸੀ ਜਿਵੇਂ ਕਹਿੰਦਾ ਮੇਰੇ ਨਾਲ ਜਿਹੜਾ ਮੁਠੀ ਚੋਂਦਾ ਐਮਐਲਏ ਇਹਨਾਂ ਦੇ ਕੋਈ ਗੱਲ ਹੋ ਗਈ ਗੱਲ ਬੱਸ ਬੈਠੋ ਗੱਡੀ ਲਾਓ ਮੇਰੇ ਮਾਗਣ ਮੈਂ ਦੱਸਦਾ ਕਿਵੇਂ ਜਾਣਾ ਆ ਚਲੋ ਨਾਲ ਬਿਠਾਓ ਆਪਣੇ ਮਲਾਜ਼ਮ ਨੂੰ ਜੀ ਚਾਬੀ ਦਿਓ ਮੇਰੀ ਚਲੋ ਚਾਬੀ ਚਾਬੀ ਦੇ ਹਿਸਾਬ ਨਾਲ ਬੋਲਨਾ ਬੋਲਦਾ ਕਿਵੇਂ ਰੁੱਖਾ ਮੈਂ ਆ ਤਾਂ ਆ ਤਾਂ ਜਿਹੜਾ ਬਣ ਗਿਆ ਤਾਂ ਬਣ ਗਿਆ ਨਾ ਹੁਣ ਤੈਨੂੰ ਮੈਂ ਦੱਸੂਗਾ ਵੀ ਤੇਰੀ ਪਹੁੰਚ ਕੀ ਹੈ ਤੇ ਮੇਰੀ ਪਹੁੰਚ ਕੀ ਹੈ ਚਾਬੀ ਦੇਓ ਯਾਰ ਆ ਤੈਨੂੰ ਪੱਕੇ ਤਾਲੇ ਲਾਗੇ ਸਾਰੇ ਉਹ ਚਾਬੀ ਦੇਵਾਂਗੇ ਪਰ ਚਾਬੀ ਤੈਨੂੰ ਹੋਰ ਕਰਦੀ ਦੇਵਾਂਗੇ ਜਿੱਥੇ ਤੂੰ ساری ਉਮਰ ਸੋਚੇਗਾ ਬਾਹਰ ਹੋਣ ਵਾਸਤੇ ਠੀਕ ਹੈ ਨਾ ਉਹ ਫੇਰ ਕੀ ਹੋ ਜਾਊਗਾ ਫੇਰ ਪੀਲਾ ਪੰਜਾ ਚੱਲੂ ਤੇਰਾ ਜੋ ਬਣਿਆ ਹੋਊਗਾ ਢੌਗਾ ਘਰ ਕੋਲ ਤੇਰਾ ਵੇਂਦਾ ਜਾਈ ਹੁਣ ਅੱਗੇ ਥਾਰ ਵਾਲੀ ਤਾਂ ਚੱਲਿਆ ਉਹਨੂੰ ਛੱਡਿਆ ਤੁਸੀਂ ਉਹਨੂੰ ਛੱਡ ਉਹ ਜਿਹਨੇ ਕੀਤਾ ਉਹਨੇ ਕਰਨਾ ਠੀਕ ਹੈ ਆ ਮੇਰੇ ਕੋਲੇ ਆ ਨਾ ਇਹ ਤੈਨੂੰ ਇਹ ਤੈਨੂੰ ਮੈਂ ਦੱਸੂਗਾ ਕਿ ਤਰ੍ਹਾਂ ਤੇ ਪੀਲਾ ਪੰਜਾ ਚੱਲਦਾ ਹੈ ਕਿ ਨਹੀਂ ਚੱਲ ਮੈਂ ਨਾ ਆਏ ਆ ਜਾਣਾ ਹੈ ਮੈਂ ਤੈਨੂੰ ਕੋਈ ਗੱਲ ਨਹੀਂ ਏਡਾ ਕਰ ਯਾਰ ਇਹਦੇ ਚ ਹੰਕਾਰ ਕੱਢਦੇ ਗਏ ਚਾਬੀ ਦੇ ਮਲਕੀਤ ਹਾਂ ਮਲਕੀਤ ਨਾਲ ਬੈਠੋ ਇਹਦੇ ਨਾਲ ਬੈਠੋ ਉਹ ਚਾਬੀ ਦੇ ਦੇ ਆਪਣੀ ਗੱਡੀ ਅੱਗੇ ਲਾਓ ਬੋਲ ਆਪਣੀ ਗੱਡੀ ਮਲਕੀਤ ਨਾਲ ਬੈਠ ਧੌਰ ਚ ਕਿੱਲਾ ਲੱਗਦਾ ਜੀ ਮਲਕੀਤ ਨਾਲ ਬੈਠ ਮੈਂ ਤਾਂ ਪਿੰਨ ਨਾਲ ਬੈਠ ਪਿੱਛੇ ਬੈਠੋ ਤੂੰ ਯਾਰ ਫੇਰ ਕੀ ਹੋ ਜਾਊਗਾ ਕਿਉਂ ਟਾਈਮ ਖਰਾਬ ਕਰ ਮੈਂ ਤੈਨੂੰ ਦੱਸਾਂਗਾ ਕੀ ਹੋਏ ਮੈਂ ਤੈਨੂੰ ਦੱਸਦਾ ਗੱਡੀ ਚ ਬੈਠ ਪਹਿਲਾਂ ਕਿਸੇ ਦਾ ਕੁਝ ਹੋਇਆ ਚਲ ਪਿੱਛੇ ਬੈਠ ਹੁਣ ਹੋਊਗਾ ਉਹ ਹੁਣ ਵੀ ਵੇਖ ਲੈ ਇਹ ਧਰਮਸੈ ਬਰਾੜ ਦੀ ਕਾਰਵਾਈ ਹੈ ਇਹ ਤੂੰ ਵੇਖੀ ਕਿ ਚੈੱਕ ਕਰ। ਹਾਂ ਨਾ। ਅਰਮਜੀਤ ਲਿਆਓ ਗੱਡੀ। ਜਨਾਬ ਹੁਣ ਐਮਐਲਏ ਬੋਲੂਗਾ। ਉਹ ਛਾੜ ਕੋਈ ਮਰਜ਼ੀ ਬੋਲੇ। ਸਰਕਾਰ ਦਾ ਹੀ ਨਾਰਾ ਹੈ ਨਾ ਵੀ ਯੋਧ ਨਸ਼ੇ ਵਿਰੁੱਧ। ਹਾਂਜੀ। ਆਪਾਂ ਗਲਤ ਕਰ ਰਹੇ ਆਂ ਕੁਛ? ਨਾ ਜੀ ਨਾ। ਮੈਂ ਬੰਦੇ ਨਿਕਲ ਨਹੀਂ ਦਿਨੇ ਚਾਹੀ ਜਿਹਦੀ ਮਰਜ਼ੀ ਕਾਲ ਆ ਜੇ ਠੀਕ ਹੈ ਨਾ। ਠੀਕ ਹੈ ਜੀ। ਤੋਰੋ ਗੱਡੀ ਤੋਰੋ ਇਹਨੂੰ ਲੈ ਕੇ ਚੱਲ ਥਾਣੇ ਮੈਂ ਬੁਣਾਉਣਾ ਪੈਂਦਾ। ਤੋਰ ਚੱਲ। ਹੁਣ ਚੱਲਦਾ। Okay. <laughs>